ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਨਮਕੀਨ ਮਟਰੀ, ਜੋ ਆਪਾਂ ਘਰ ਵਿੱਚ ਬਣਾ ਸਕਦੇ ਹਾਂ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਹੈ। ਹਾਂਜੀ, ਜਦੋਂ ਕੋਈ ਨਮਕੀਨ ਚੀਜ਼ ਖਾਣ ਨੂੰ ਜੀ ਕਰੇ, ਮਟਰੀ ਚਾਹ ਨਾਲ ਵੀ ਆਪਾਂ ਖਾ ਸਕਦੇ ਹਾਂ ਤੇ ਮਤਲਬ ਵੈਸੇ ਵੀ ਜੇ ਦਿਲ ਕਰਦਾ ਹੈ, ਮਟਰੀ ਅਕਸਰ ਹੀ ਅਸੀਂ ਘਰੇ ਬਣਾ ਲੈਂਦੇ ਹਾਂ ਮਟਰੀ, ਤੇ ਬਣਾ ਕੇ ਚਾਹ ਨਾਲ ਖਾ ਲਓ, ਚਾਹੇ ਵੈਸੇ ਦੁੱਧ ਨਾਲ ਖਾ ਲਓ, ਵੈਸੇ ਖਾ ਲਓ ਨਮਕੀਨ ਜਦੋਂ ਦਿਲ ਕਰਦਾ ਖਾਣ ਨੂੰ ਕੋਈ ਚੀਜ਼। ਜੀ, ਮਟਰੀ ਬਣਾਉਣ ਲਈ ਅਸੀਂ ਪਾਈਆ ਮੈਦਾ ਲਿਆ ਹੈ ਤੇ ਥੋੜ੍ਹੀ ਜਿਹੀ ਅਸੀਂ ਕਾਲੀ ਮਿਰਚ ਲਈ, ਦਰਦਰਾ ਕਰ ਲਿਆ ਇਹਨੂੰ। ਇੱਕ ਚਮਚ ਅਸੀਂ ਜਵਾਇਨ ਦਾ ਪਾਵਾਂਗੇ ਤੇ ਇਹ ਆਪਾਂ ਠੰਡਾ ਪਾਣੀ ਲਿਆ ਹੈ, ਮਤਲਬ ਬਰਫ਼ ਵਾਲਾ, ਤੇ ਇੱਕ ਚਮਚ ਅਸੀਂ ਨਮਕ ਦਾ ਪਾਵਾਂਗੇ। ਤੇ ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਵੈਨ ਪਾਵਾਂਗੇ। ਇਹਨੂੰ ਹੱਥਾਂ ਵਿੱਚ ਨਾ ਮਲ ਲੈਣਾ, ਮਤਲਬ ਥੋੜ੍ਹਾ ਜਿਹਾ ਇਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ, ਬਹੁਤ ਵਧੀਆ ਹੁੰਦੀ ਹੈ ਜਵਾਇਨ ਵੈਸੇ ਵੀ। ਤੇ ਕਾਲੀ ਮਿਰਚ ਪਾ ਦੇਣੀ ਆਪਾਂ। ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ। ਹੁਣ ਇਹਨਾਂ ਨੂੰ ਮਿਕਸ ਕਰਾਂਗੇ ਪਹਿਲਾਂ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ। ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਇਹਦੇ ਵਿੱਚ ਹੁਣ ਆਪਾਂ ਘਿਓ ਪਾਵਾਂਗੇ। ਹਾਂਜੀ, ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਮਲਾਂਗੇ। ਹਾਂਜੀ, ਇਹ ਬਹੁਤ ਹੀ ਖਸਤਾ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੇ ਹੁਣ ਮਤਲਬ ਆਪਾਂ ਇਹਨੂੰ ਇੱਥੋਂ ਵੇਖ ਲੈਣਾ, ਮਤਲਬ ਜਿਵੇਂ ਇਹਦੀ ਲੱਡੂ ਜਿਹਾ ਬਣਨ ਲੱਗ ਜੇ, ਇੰਨਾ ਘਿਓ ਹੋਣਾ ਚਾਹੀਦਾ ਵਿੱਚ, ਤਾਂ ਹੀ ਇਹ ਖਸਤਾ ਤੇ ਬਹੁਤ ਹੀ ਟੇਸਟੀ ਬਣੇਗੀ। ਮਤਲਬ ਘਿਓ ਘੱਟ ਨਹੀਂ ਹੋਣਾ ਚਾਹੀਦਾ, ਇੰਨਾ ਹੋਣਾ ਚਾਹੀਦਾ ਜਿਵੇਂ ਹੱਥ ਦੇ ਵਿੱਚ ਇਹ ਇਸ ਤਰ੍ਹਾਂ ਲੱਡੂ ਜਿਹਾ ਬਣ ਜੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਠੰਡਾ ਪਾਣੀ ਪਾਵਾਂਗੇ। ਬਿਲਕੁਲ ਥੋੜ੍ਹਾ ਥੋੜ੍ਹਾ ਪਾਉਣਾ ਹੈ ਤੇ ਇਹਨੂੰ ਆਟੇ ਨੂੰ ਜ਼ਿਆਦਾ ਪਤਲਾ ਨਹੀਂ ਕਰਨਾ। ਆਟੇ ਨੂੰ ਆਪਾਂ ਸਖਤ ਰੱਖਣਾ ਹੈ। ਥੋੜ੍ਹਾ ਥੋੜ੍ਹਾ ਕਰਕੇ ਠੰਡਾ ਪਾਣੀ ਪਾਉਣਾ, ਚਿਲਡ। ਤੇ ਇਸ ਤਰ੍ਹਾਂ ਇਹਨੂੰ ਮਸਲੀ ਜਾਣਾ, ਮਤਲਬ ਗੁੰਨੀ। ਹਾਂਜੀ, ਆਪਣਾ ਡੋ ਬਣ ਚੁੱਕਿਆ ਤੇ ਹੁਣ ਇਹਨੂੰ ਆਪਾਂ ਅੱਧੇ ਘੰਟੇ ਵਾਸਤੇ ਉੱਪਰ ਇਹਦੇ ਤੇਲ, ਮਤਲਬ ਘਿਓ ਲਾਵਾਂਗੇ ਪਹਿਲਾਂ ਚੰਗੀ ਤਰ੍ਹਾਂ, ਕਿਉਂਕਿ ਇਹ ਹਾਰਡ ਨਾ ਹੋਵੇ ਉੱਪਰੋਂ।
ਤੇ ਇਸ ਤੋਂ ਬਾਅਦ ਇਹਨੂੰ ਅੱਧਾ ਘੰਟਾ ਪੋਣੇ ਦੇ ਨਾਲ ਕੱਜ ਦੇਣਾ। ਅੱਧਾ ਘੰਟਾ ਇਹਨੂੰ ਕੱਜ ਕੇ ਰੱਖ ਦੇਣਾ ਪੋਣਾ। ਹਾਂਜੀ, ਡੋ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਉੱਤੇ ਆਪਾਂ ਘੀ ਲਾਤਾ। ਤੇ ਹੁਣ ਇਹਨੂੰ ਪੋਣੇ ਦੇ ਨਾਲ ਅੱਧੇ ਘੰਟੇ ਵਾਸਤੇ ਕੱਜ ਕੇ ਰੱਖ ਦੇਣਾ ਚੰਗੀ ਤਰ੍ਹਾਂ। ਫਿਰ ਇਹਦੀ ਮਟਰੀ ਕੱਢਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆਟਾ ਗੁੰਨ ਕੇ ਰੱਖੇ ਨੂੰ ਆਪਾਂ ਨੂੰ ਅੱਧਾ ਘੰਟਾ ਹੋ ਗਿਆ ਤੇ ਹੁਣ ਇਹ ਬਹੁਤ ਹੀ ਵਧੀਆ ਸੌਫਟ ਹੋ ਗਿਆ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਜਿਹੜਾ ਘਿਓ ਲਾਇਆ ਸੀ ਵਿੱਚ ਮਿਕਸ ਕਰ ਦੇਵਾਂਗੇ। ਇਸ ਤਰ੍ਹਾਂ ਇਹਨੂੰ ਇੱਕ ਵਾਰੀ ਮਲ ਲਵਾਂਗੇ, ਗੁੰਨ ਲਵਾਂਗੇ। ਹੁਣ ਆਪਾਂ ਇਹਦੇ ਪੇੜੇ ਕਰਾਂਗੇ। ਬਿਲਕੁਲ ਹੀ ਵੇਖੋ ਇਸ ਤਰ੍ਹਾਂ ਦਾ ਗੁੰਨਣਾ, ਸਖਤ ਜਿਹਾ, ਜ਼ਿਆਦਾ ਮਤਲਬ ਢਿੱਲਾ ਵੀ ਨਾ ਹੋਵੇ। ਤੇ ਹੁਣ ਆਪਾਂ ਇਹਦੇ ਪੇੜੇ ਬਣਾਵਾਂਗੇ। ਹਾਂਜੀ, ਹੁਣ ਆਪਾਂ ਇਸ ਤਰ੍ਹਾਂ ਦੀ ਸ਼ੇਪ 'ਚ ਇਹਨੂੰ ਕਰ ਲੈਣਾ। ਤੇ ਹੁਣ ਇਹਦੇ ਪੇੜੇ ਕੱਟ ਲੈਣੇ ਆਪਾਂ, ਪੇੜੇ ਬਣਾ ਲੈਣੇ ਆਪਾਂ ਹੁਣ ਇਹਦੇ। ਜੀ, ਇਸ ਤਰ੍ਹਾਂ ਦੀ ਸ਼ੇਪ 'ਚ ਬਣਾ ਕੇ ਹੁਣ ਇਹਦੇ ਪੇੜੇ ਆਪਾਂ ਕੱਟ ਲੈਣੇ ਨੇ। ਚਾਰ ਬਣ ਗਏ ਪੇੜੇ ਇਹਦੇ ਹੁਣ। ਤੇ ਹੁਣ ਇਹਨਾਂ ਨੂੰ ਇਸ ਤਰ੍ਹਾਂ ਕਰ ਲੈਣਾ ਆਪਾਂ। ਹਾਂਜੀ, ਇਹਨੂੰ ਹੱਥਾਂ ਨੂੰ ਘੀ ਲਾ ਲੈਣਾ, ਆਟਾ ਨਹੀਂ ਲਾਉਣਾ ਹੈਗਾ ਹੁਣ। ਘੀ ਲਾ ਕੇ ਤੇ ਇਸ ਤਰ੍ਹਾਂ ਇਹਨੂੰ ਇਹਦੀ ਚੋਣ ਬਣਾ ਲੈਣੀ ਹੈ। ਇਸ ਤਰ੍ਹਾਂ ਥੋੜਾ ਜਿਹਾ ਇਹਨੂੰ ਇਸ ਤਰ੍ਹਾਂ ਦੀ ਸ਼ੇਪ 'ਚ ਕਰਕੇ ਫਿਰ ਇਹਨੂੰ ਘੀ ਲਾ ਦੇਣਾ। ਚਕਲੇ ਨੂੰ ਵੀ ਆਪਾਂ ਚੰਗੀ ਤਰ੍ਹਾਂ ਘੀ ਲਾ ਕੇ ਫਿਰ ਇਹਨੂੰ ਵੇਲਣਾ। ਨਾ ਜ਼ਿਆਦਾ ਪਤਲਾ ਰੋਟੀ ਕਰਨੀ ਹੈ, ਨਾ ਜ਼ਿਆਦਾ ਮੋਟੀ ਸ਼ੇਪ 'ਚ। ਮੱਠੀਆਂ ਬਹੁਤ ਹੀ ਵਧੀਆ ਤੇ ਟੇਸਟੀ ਬਣਨਗੀਆਂ।
ਹਾਂਜੀ, ਬਸ ਇੰਨਾ ਕੁ ਇਹਨੂੰ ਮੋਟਾ ਰੱਖਣਾ। ਇਹ ਆ ਦੇਖੋ, ਇਹ ਇੰਨੀ ਕੁ ਮੋਟੀ ਬਸ। ਤੇ ਹੁਣ ਇਹਦੀ ਕਟਿੰਗ ਕਰਾਂਗੇ ਆਪਾਂ। ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਮਟਰੀ ਬਣੇਗੀ। ਇਸ ਤਰ੍ਹਾਂ ਦੀ ਕਟਿੰਗ ਕਰ ਲੈਣੀ। ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਦੀ ਸ਼ੇਪ ਵਿੱਚ ਇਸ ਤਰ੍ਹਾਂ ਕੱਟ ਲੈਣਾ। ਜਦੋਂ ਆਪਾਂ ਤੇਲ 'ਚ ਪਾਵਾਂਗੇ ਨਾ, ਬਿਲਕੁਲ ਇਹ ਆਪਣੇ ਆਪ ਅਲੱਗ-ਅਲੱਗ ਹੋ ਜਾਣਗੀਆਂ। ਛੋਟੇ ਛੋਟੇ ਪੀਸ ਐਵੇਂ ਬਣਾ ਲੈਣੇ ਨੇ। ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਰੱਖੀ ਜਾਵਾਂਗੇ ਇਸ ਤਰ੍ਹਾਂ। ਹਾਂਜੀ, ਹੁਣ ਇਹਨੂੰ ਇਸ ਤਰ੍ਹਾਂ ਪਲੇਟ ਦੇ ਵਿੱਚ ਰੱਖ ਲਵਾਂਗੇ ਸਾਰਿਆਂ ਨੂੰ। ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਬਣਦੀ ਹੈ ਮਟਰੀ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਾ ਹੈ ਤੇ ਮਤਲਬ ਹੁਣ ਆਪਾਂ ਮਟਰੀ ਜਿਹੜੀ ਇਹ ਤੇਲ ਦੇ ਵਿੱਚ ਪਾਵਾਂਗੇ, ਤੇਲ 'ਚ ਪਕਾਵਾਂਗੇ ਇਹਨਾਂ ਨੂੰ ਹੁਣ। ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣਨਗੀਆਂ। ਤੇ ਮਤਲਬ ਸਲੋ ਫਲੇਮ ਤੇ ਇਹਨਾਂ ਨੂੰ ਪਕਾਉਣਾ ਹੈ, ਜ਼ਿਆਦਾ ਹਾਈ ਨਹੀਂ ਕਰਨਾ ਹੈਗਾ, ਗੈਸ ਸਲੋ ਰੱਖਣਾ ਹੈ। ਹਾਂਜੀ, ਸਲੋ ਫਲੇਮ ਤੇ ਇਹਨਾਂ ਨੂੰ ਪਕਾਉਣਾ ਬਿਲਕੁਲ। ਦੇਖੋ ਆ ਜਿਵੇਂ ਹੁਣ ਪੱਕ ਰਹੀਆਂ ਤੇ 5-7 ਮਿੰਟ ਲੱਗਣਗੇ ਘੱਟ ਤੋਂ ਘੱਟ ਪੱਕਣ ਤੇ। ਤੇ ਕਿਹਨੂੰ ਕਿਹਨੂੰ ਪਸੰਦ ਹੈ ਮਟਰੀ ਨਮਕੀਨ, ਲਾਈਕ ਕਮੈਂਟਸ ਕਰਕੇ ਦੱਸਿਓ ਮੈਨੂੰ ਵੀ ਕਿਹਨੂੰ ਕਿਹਨੂੰ ਪਸੰਦ ਹੈ। ਬਹੁਤ ਟੇਸਟੀ ਤੇ ਬਹੁਤ ਹੀ ਵਧੀਆ ਬਣਦੀ ਹੈ। ਅਸੀਂ ਤਾਂ ਘਰੇ ਬਣਾ ਲੈਂਦੇ ਹੁੰਦੇ ਹਾਂ ਮਤਲਬ ਮਟਰੀ ਚਾਹ ਨਾਲ ਖਾਣ ਵਾਸਤੇ ਨਾ, ਤੇ ਬਹੁਤ ਹੀ ਸਵਾਦ ਲੱਗਦੀ ਹੈ, ਬਹੁਤ ਟੇਸਟੀ ਲੱਗਦੀ ਹੈ ਬੱਚਿਆਂ ਨੂੰ। ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਨੇ ਤੇ ਆਪਾਂ ਵੀ ਖਾ ਸਕਦੇ ਹਾਂ ਵਧੀਆ ਖੁਸ਼ ਹੋ ਕੇ। ਹਾਂਜੀ, ਮਟਰੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਤੇਲ ਦੇ ਵਿੱਚੋਂ ਇਹਨੂੰ ਬਾਹਰ ਕੱਢਾਂਗੇ। ਦੇਖੋ ਕਿੰਨੀ ਵਧੀਆ ਕ੍ਰਿਸਪੀ ਕ੍ਰਿਸਪੀ ਬਣੀ ਹੈ, ਬਹੁਤ ਹੀ ਵਧੀਆ, ਬਹੁਤ ਸਵਾਦ।
ਹਾਂਜੀ, ਮਟਰੀ ਬਣ ਕੇ ਸਾਡੀ ਤਿਆਰ ਹੋ ਗਈ ਹੈ। ਬਹੁਤ ਹੀ ਟੇਸਟੀ ਤੇ ਬਹੁਤ ਹੀ ਕ੍ਰਿਸਪੀ, ਬਹੁਤ ਵਧੀਆ ਬਣੀ ਹੈ ਤੇ ਬਹੁਤ ਹੀ ਖਸਤਾ ਤੇ ਟੇਸਟੀ ਬਣੀ ਹੈ। ਇਹ ਆਪਾਂ ਘਰ ਵਿੱਚ ਬਣਾ ਸਕਦੇ ਹਾਂ ਤੇ ਚਾਹ ਨਾਲ ਖਾਣ ਨੂੰ ਵੀ ਬਹੁਤ ਹੀ ਵਧੀਆ, ਚਾਹ ਨਾਲ ਖਾ ਸਕਦੇ ਹਾਂ, ਵੈਸੇ ਵੀ ਖਾ ਸਕਦੇ ਹਾਂ ਜਦੋਂ ਨਮਕੀਨ ਖਾਣ ਨੂੰ ਕੋਈ ਦਿਲ ਕਰਦਾ। ਤੇ ਕਿਹਨੂੰ ਕਿਹਨੂੰ ਪਸੰਦ ਹੈ ਮਟਰੀ, ਲਾਈਕ ਕਮੈਂਟਸ ਕਰਕੇ ਦੱਸਿਓ ਤੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਵੇਖਿਆ ਕਰੋ ਵੀਡੀਓ ਸਾਡੀਆਂ। ਤੁਹਾਡੀ ਸਪੋਰਟ ਦੀ ਲੋੜ ਹੈ। ਜਿਹੜੇ ਜਿਹੜੇ ਸਾਡੇ ਭੈਣ ਭਰਾ ਵੀਡੀਓ ਵੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਮੈਂ ਕਰਦੀ ਹਾਂ। Thank you for watching.